ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ bsmotorgaragebarnala city ਵੱਲੋਂ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੋਹਫਾ ਮਰੂਤੀ ਮਾਡਲ 2006, ਓਨਲੀ 27,000 ਕਿਲੋਮੀਟਰ ਰਨਿੰਗ। ਹੁਣ ਤੱਕ ਮਰੂਤੀ ਕਾਰ 27,000 ਕਿਲੋਮੀਟਰ ਚੱਲੀ ਆ। ਮੋਗਾ ਤੋਂ ਬਾਈ ਜੀ ਦੀ ਕਾਲ ਆਈ, ਉਹ ਕਹਿੰਦੇ ਸਾਡੇ ਫਾਦਰ ਸਾਹਿਬ ਦੀ ਨਿਸ਼ਾਨੀ ਆ ਵੀਰੇ। ਡਰਾਈਵਰ ਸਾਈਡ ਦੀ ਬੈਕ ਵਿੰਡੋ ਰੀਪੇਂਟ ਆ ਤੇ ਕਨੈਕਟਰ ਸਾਈਡ ਦੇ ਫਰੰਟ ਫੈਂਡਰ ਦੀ ਡਰਾਈ ਡੈਂਟਿੰਗ ਹੋਈ ਵੀ ਆ। ਇਹ ਦੋਨੋਂ ਪੀਸ ਮੈਂ ਦੁਬਾਰਾ ਰੀਪੇਂਟ ਕਰਵਾਉਣੇ ਨੇ ਤੇ ਮੈਨੂੰ ਕੰਮ ਪੂਰਾ ਤਸੱਲੀ ਬਖਸ਼ ਚਾਹੀਦਾ। ਸਮਾਂ ਵੀ ਤੁਹਾਡਾ ਆਪਣਾ ਜਿੰਨਾ ਮਰਜ਼ੀ ਲਾ ਲਓ ਤੇ ਪੈਸੇ ਵੀ ਜਿੰਨੇ ਤੁਸੀਂ ਮਰਜ਼ੀ ਲੈ ਲਿਓ, ਪਰ ਕੰਮ ਸਾਨੂੰ ਓਕੇ ਦੀ ਰਿਪੋਰਟ ਚਾਹੀਦਾ। ਇਹੋ ਜਿਹੇ ਚੈਲੰਜ ਕਬੂਲਣ ਦੀ ਆਪਾਂ ਨੂੰ ਸ਼ੁਰੂ ਤੋਂ ਹੀ ਆਦਤ ਆ ਤੇ ਆਪਾਂ ਬਾਈ ਜੀ ਨੂੰ ਕਹਿਤਾ ਵੀ welcome, ਤੁਸੀਂ ਆ ਜਾਓ, ਕੋਈ ਦਿੱਕਤ ਨਹੀਂ। ਗੱਡੀ ਆਪਾਂ ਨੂੰ ਦੇ ਗਏ ਤੇ ਆਪਾਂ ਪੂਰੀ ਤਸੱਲੀ ਦੇ ਨਾਲ ਕੰਮ ਕਰਤਾ। ਓਕੇ ਦੀ ਰਿਪੋਰਟ, ਕਲਰ ਮੈਚਿੰਗ, ਫਿਨਿਸ਼ਿੰਗ ਜੋ ਤੁਸੀਂ ਸਾਰਾ ਕੁਝ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਤੁਹਾਨੂੰ ਦੇਖਣ ਨੂੰ ਮਿਲੂਗਾ। ਜਦੋਂ ਬਾਈ ਜੀ ਗੱਡੀ ਲੈਣ ਆਏ, ਪੂਰੇ ਫੁੱਲ ਖੁਸ਼ ਸੀਗੇ ਬਾਈ। ਉਹ ਕਹਿੰਦੇ ਜੀ ਸਾਡੀ 100% ਤਸੱਲੀ ਆ। ਬਾਈ ਜੀ ਕੌਣ ਨੇ ਮੋਗੇ ਤੋਂ ਤੇ ਉਹ ਕੀ ਕਰਦੇ ਨੇ, ਕਿੱਦਾਂ ਦੇ ਉਹਨਾਂ ਦੇ ਸ਼ੌਂਕ ਨੇ, ਆਪਾਂ ਲਾਈਵ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ। ਆਜੋ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ bsmotorgaragebarnala city ਤੋਂ। ਰੋਜ਼ਾਨਾ ਦੀ ਤਰ੍ਹਾਂ ਆਪਾਂ ਤੁਹਾਨੂੰ ਕੰਮ ਦੀਆਂ ਜਿਹੜੀਆਂ ਵੀਡੀਓ ਨੇ ਉਹ ਦਿਖਾਉਂਦੇ ਰਹਿੰਦੇ ਹਾਂ। ਆਪਣੇ ਕੋਲੇ ਕਸਟਮਰ ਆਏ ਨੇ ਮੋਗੇ ਤੋਂ ਅੱਜ ਤੋਂ ਤਕਰੀਬਨ 15 ਦਿਨ ਪਹਿਲਾਂ। ਕਸਟਮਰ ਆਪਾਂ ਨੂੰ ਨਿਤਾ ਪ੍ਰਤੀ ਮਿਲਦੇ ਰਹਿੰਦੇ ਨੇ, ਬੜੇ ਬੰਦਿਆਂ ਦੇ ਨਾਲ ਆਪਣਾ ਵਾਹ ਪੈਂਦਾ, ਪਰ ਇਹੋ ਜਿਹੀਆਂ ਜਿਹੜੀਆਂ ਰੂਹਾਂ ਨੇ ਇਹ ਬਹੁਤ ਘੱਟ ਮਿਲਦੀਆਂ ਨੇ। ਬਾਈ ਜੀ ਇੰਨਾ ਜਾਂਦੀ ਯਾਰ, ਬਸ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇੰਨਾ ਵਧੀਆ ਇਹਨਾਂ ਦਾ ਸੁਭਾਅ, ਇੰਨਾ ਵਧੀਆ ਇਹਨਾਂ ਦਾ ਨੇਚਰ ਤੇ ਇੰਨੀ ਵਧੀਆ ਰੱਬੀ ਰੂਹ, ਬਸ ਕਿਆ ਬਾਤਾਂ ਹੀ ਨੇ। ਤੇ ਆਪਣੇ ਤੇ ਇਹਨਾਂ ਨੇ ਇੰਨਾ ਕੁ ਮਾਣ ਕੀਤਾ ਵੀ ਇਹਨਾਂ ਕੋਲੇ ਇਹ ਮਰੂਤੀ ਕਾਰ 2006 ਮਾਡਲ, ਓਨਲੀ 28,000 ਕਿਲੋਮੀਟਰ ਚੱਲੀ ਹੋਈ, ਬਿਲਕੁਲ ਨਿਊ ਬ੍ਰਾਂਡ ਕਾਰ। ਇਹਦੇ ਕਿਸੇ ਨਾ ਕਿਸੇ ਕਾਰਨ ਕਰਕੇ ਸਕ੍ਰੈਚ ਲੱਗੇ ਸੀ ਦੋ ਪੀਸਾਂ ਦੇ ਉੱਪਰ। ਚਲੋ ਇਹਨਾਂ ਨੇ ਸੋਸ਼ਲ ਮੀਡੀਆ ਦੁਆਰਾ ਆਪਣੀ ਵੀਡੀਓ ਦੇਖ ਕੇ ਆਪਣੇ ਨਾਲ ਜਿਹੜਾ ਹੈਗਾ ਰਾਬਤਾ ਕਾਇਮ ਕੀਤਾ। ਆਪਾਂ ਇਹਨਾਂ ਨੂੰ ਟਾਈਮ ਦਿੱਤਾ, ਇਹਨਾਂ ਨੇ ਮੈਨੂੰ ਬਿਲਕੁਲ ਵੀ ਡਿਸਟਰਬ ਨਹੀਂ ਕੀਤਾ ਕੰਮ ਦੇ ਵਿੱਚ। ਇਹ ਕਹਿੰਦੇ ਬਾਈ ਜੀ ਖੁੱਲ੍ਹਾ ਟਾਈਮ ਆ ਤੁਹਾਡੇ ਕੋਲੇ, ਬਸ ਤੁਸੀਂ ਤਸੱਲੀ ਕਰਾ ਦਿਓ। ਆਪਣੇ ਕੋਲੋਂ ਜਿੰਨੀ ਵੀ ਜਿੰਦ ਜਾਨ ਲੱਗੀ ਆ, ਆਪਾਂ ਉੱਦਾਂ ਹੀ ਇਹਨਾਂ ਨੂੰ ਪੂਰੀ ਤਸੱਲੀ ਦੇ ਨਾਲ ਕੰਮ ਕਰਵਾ ਕੇ ਦਿੱਤਾ। ਬਾਈ ਜੀ ਅੱਜ ਗੱਡੀ ਲੈਣ ਆਏ ਹੋਏ ਨੇ ਤੇ ਆਪਾਂ ਇਹਨਾਂ ਦੇ ਰਿਵਿਊ ਲੈਂਦੇ ਆ ਤੇ ਪੁੱਛਦੇ ਆ ਇਹਨਾਂ ਨੂੰ ਵੀ ਆਪਣਾ ਕੰਮ ਕਿੱਦਾਂ ਦਾ ਲੱਗਿਆ। ਬਾਕੀ ਇਹ ਵੀ ਇੱਕ ਬਹੁਤ ਰਿਸਪੈਕਟਡ ਪਰਸਨ ਨੇ, ਇਹ ਵੀ ਬਹੁਤ ਇੱਕ ਇਹਨਾਂ ਦੀ ਵੀ ਇੱਕ ਹੌਬੀ ਆ ਬਹੁਤ ਤਕੜੀ, ਉਸ ਹੌਬੀ ਬਾਰੇ ਵੀ ਇਹ ਤੁਹਾਨੂੰ ਦੱਸਣਗੇ ਤੇ ਇਹਨਾਂ ਦਾ ਜਿਹੜਾ ਪੇਜ ਹੈਗਾ ਕਿਸ ਨਾਮ ਤੇ ਚੱਲਦਾ ਉਹ ਵੀ ਤੁਹਾਨੂੰ ਦੱਸਣਗੇ। ਤੁਸੀਂ ਸਰਚ ਕਰਕੇ ਇਹਨਾਂ ਦੀ ਹੌਬੀਜ਼ ਬਾਰੇ ਜਾਣਕਾਰੀ ਲੈ ਸਕਦੇ ਹੋ। ਸੋ ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ।
ਹਾਂਜੀ ਬਾਈ। ਬਾਈ ਜੀ, ਮੈਂ ਮੋਗੇ ਤੋਂ ਤੇ ਮੈਨੂੰ ਐਂਟੀਕ ਵਾਹੀਕਲਾਂ ਦਾ ਬਹੁਤ ਸ਼ੌਂਕ ਹੈ, ਜਿਸ ਤਰ੍ਹਾਂ ਤੁਸੀਂ ਜਾਣਦੇ ਹੀ ਹੈ।
ਹਾਂਜੀ, ਹਾਂਜੀ ਹਾਂਜੀ
ਤੇ ਗੱਡੀ ਤੇ ਬਹੁਤ ਸ਼ੌਕ ਨਾਲ ਰੱਖੀ ਵੀ ਹੈ ਗੱਡੀ ਇਹ, ਜਿਵੇਂ ਤੁਸੀਂ ਕਿਹਾ।
ਹਾਂਜੀ ਹਾਂ।
ਤੇ ਗੱਡੀ ਦੇ ਇੱਕ ਦੋ ਪੀਸਾਂ ਤੇ ਸਕ੍ਰੈਚ ਵਗੈਰਾ ਆ ਗਏ ਸੀਗੇ, ਬਾਈ ਕੋਲੇ ਆਏ ਅਸੀਂ।
ਬਿਲਕੁਲ ਜੀ।
ਬਾਹਲੀਆਂ ਗੱਲਾਂ ਤਾਂ ਨਹੀਂ ਮੈਂ ਜਾਣਦਾ ਜੀ, ਵੀ ਜਿਹਨੇ ਕੰਮ ਕਰਾਉਣਾ ਹੈ, ਤਸੱਲੀ ਬਖਸ਼, ਇਦੂੰ BS Barnala ਤੋਂ ਵਧੀਆ ਗੈਰੇਜ ਕੋਈ ਵੀ ਕਿਤੇ ਥਰੂ ਇੰਡੀਆ ਦੇ ਵਿੱਚ ਕੋਈ ਹੈ ਨਹੀਂ ਗਾ। ਬਸ ਇਹ ਜਿਹਨੇ ਪੂਰੀ ਸੰਤੁਸ਼ਟੀ ਇੱਥੇ ਆ ਕੇ ਹੋਊਗੀ ਤੁਹਾਨੂੰ ਕੰਮ ਦੀ, ਤੇ ਕੋਈ ਸ਼ਬਦ ਹੈ ਨਹੀਂ ਹੈ ਮੇਰੇ ਕੋਲੇ ਮਤਲਬ ਬਸ।
ਤੁਹਾਡਾ ਪੇਜ ਕਿਹੜੇ ਨਾਮ ਦੇ ਉੱਪਰ ਚੱਲਦਾ ਹੈਗਾ?
ਮੇਰਾ vikramjeetpabbikokri ਦੇ ਨਾਂ ਤੇ ਪੇਜ ਹੈ ਜੀ, ਕੋਈ ਵੀ ਬੰਦਾ ਫੋਲੋ ਕਰ ਸਕਦਾ ਹੈ ਜੀ। ਉੱਥੇ ਮੇਰੇ ਸ਼ੌਕ ਵਗੈਰਾ ਜਿੰਨੇ ਵੀ ਆ ਟੂ ਸਟ੍ਰੋਕ ਦੇ ਹੋਰ ਸਾਰੇ ਵੇਖ ਸਕਦੇ ਉੱਥੇ ਆ ਕੇ।
ਹਾਂਜੀ,
ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਇੰਨਾ ਵਧੀਆ ਕੰਮ ਕਰਕੇ ਦਿੱਤਾ, ਨਾਲੇ ਵੀ ਰੂਹ ਹੀ ਖੁਸ਼ ਹੋ ਗਈ ਜੀ। ਵਾਕਿਆ ਸਹੀ ਗੱਲ ਹੈ, ਬਸ ਇਹ ਦੂਆ ਸ਼ਬਦ ਕੋਈ ਨਹੀਂ ਸਰ।
thank you, ਧੰਨਵਾਦ ਬਹੁਤ ਬਹੁਤ। ਤੇ ਬਾਈ ਜੀ ਇਹਨਾਂ ਦਾ ਵੀ ਮਤਲਬ ਮੋਗਾ ਸ਼ਹਿਰ 'ਚ ਹੀ ਹੈ ਕੰਮ?
ਮੋਗਾ ਸ਼ਹਿਰ 'ਚ ਇਹਨਾਂ ਦਾ ਥਾਰ ਦਾ ਕੰਮ ਹੈ ਜੀ,
ਮੋਗਾ ਸ਼ਹਿਰ ਦੇ ਵਿੱਚ ਬਾਈ ਜੀ ਦਾ ਮਤਲਬ ਇੱਕ ਆਪਣੇ ਮੋਡੀਫਿਕੇਸ਼ਨ ਦਾ ਕੰਮ ਆ, ਇਹ ਵੀ ਤੁਹਾਨੂੰ ਆਪਣੇ ਰਿਵਿਊ ਦੇਣਗੇ।
ਮੋਡੀਫਿਕੇਸ਼ਨ ਕਰਦੇ ਆ ਜੀ, ਲਾਡਾ ਥਾਰ।
ਹਾਂਜੀ ਬ੍ਰਦਰ ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਲਾਡਾ ਜੀ, ਲਾਡਾ ਮੋਗੇ ਵਾਲਾ। ਮੈਂ ਥਾਰ ਮੋਡੀਫਿਕੇਸ਼ਨ ਦਾ ਕੰਮ ਕਰਦਾ। ਭਾਜੀ ਦੀ ਵੀਡੀਓ ਮੈਂ ਦੇਖੀ ਇਹਨਾਂ ਦੀ ਇੰਸਟਾਗ੍ਰਾਮ ਤੇ ਪੇਂਟ ਦੀਆਂ, ਮੈਨੂੰ ਬਹੁਤ ਵਧੀਆ ਲੱਗੀਆਂ। ਤੇ ਮੈਂ ਭਾਜੀ ਪੱਬੀ ਸਾਹਿਬ ਨੂੰ ਕਿਹਾ ਵੀ ਆਪਾਂ ਵੀ ਪੇਂਟ ਇੱਥੋਂ ਭਾਜੀ ਤੋਂ ਕਰਾ ਕੇ ਆਉਣਾ, BS motor ਤੋਂ। ਤੇ ਸਾਡਾ ਗੱਡੀ ਦਾ ਕੰਮ ਕਰਾ ਕੇ ਇੰਨਾ ਮਨ ਖੁਸ਼ ਹੋਇਆ ਕਿ ਸਾਡਾ ਫਿਰ ਦੁਬਾਰਾ ਆਉਣ ਨੂੰ ਮਨ ਕਰੂਗਾ, ਜੋ ਵੀ ਕੰਮ ਅਸੀਂ ਭਾਜੀ ਕੋਲੋਂ ਕਰਵਾਈਏ। ਬਹੁਤ ਸੋਹਣਾ ਕੰਮ ਕੀਤਾ, ਟੱਚਿੰਗ ਗੱਡੀ, ਵਾਸ਼, ਸਾਨੂੰ ਇੱਕ ਵੀ ਕੋਈ ਦਾਗ ਨਹੀਂ ਦਿਖ ਰਿਹਾ, ਸਾਨੂੰ ਪਛਾਣ ਹੀ ਨਹੀਂ ਆ ਰਹੀ ਵੀ ਇਹ ਸਾਡੀ ਗੱਡੀ ਉਹ ਹੀ ਆ। ਬਹੁਤ ਸੋਹਣੀ ਭਾਜੀ ਨੇ ਕੰਮ ਕੀਤਾ।
ਹਾਂਜੀ, ਤੇ ਤੁਸੀਂ ਬਾਈ ਜੀ ਦੇ ਪੇਜ ਨੂੰ ਜ਼ਰੂਰ ਓਪਨ ਕਰਕੇ ਦੇਖਿਓ, ਜੋ ਇਹਨਾਂ ਨੇ ਦੱਸਿਆ ਹੈਗਾ ਨਾਮ।
vikramjeetpabbikokri ਦੇ ਨਾਂ ਤੇ ਪੇਜ ਹੈ ਜੀ।
ਹਾਂਜੀ, ਫੋਲੋ ਵੀ ਜ਼ਰੂਰ ਕਰਿਓ। ਬਾਕੀ ਜੋ ਇਹਨਾਂ ਦੀ ਹੌਬੀ ਆ ਉਹ ਤੁਹਾਨੂੰ ਜਦੋਂ ਤੁਸੀਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂ ਵੀ ਕਿੱਦਾਂ ਦੀ ਦੁਨੀਆ ਦੇ ਵਿੱਚ ਕਿੱਦਾਂ ਕਿੱਦਾਂ ਦੇ ਜਿਹੜੇ ਪਰਸਨ ਨੇ ਉਹ ਬੈਠੇ ਨੇ, ਤੇ ਆਪਾਂ ਨੂੰ ਸਰਚ ਕਰਕੇ ਹੀ ਪਤਾ ਲੱਗਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਕੰਮ ਦੀਆਂ ਵੀਡੀਓ ਨੂੰ ਵੀਰ ਲਾਈਕ, ਕਮੈਂਟ, ਸ਼ੇਅਰ ਕਰਦੇ ਨੇ। Thank you ਸਾਰਿਆਂ ਨੂੰ।